Kabir ਕਾਰਨੁ ਬਪੁਰਾ ਕਿਆ ਕਰੇ ਜਉ ਰਾਮ ਨ ਕਰੇ ਸਹਾਇ, ਜਿਹ ਜਿਹ ਡਾਲੀ ਪਗ ਧਰੋ ਸੋਈ ਮੁਰ ਮੁਰ ਜਾਏ। ਹੇ Kabir, ਜੇਕਰ ਪਰਮਾਤਮਾ ਆਪ ਮਿਹਰ ਨਾ ਕਰੇ ਤਾਂ ਮਾਇਆ ਦੀਆਂ ਤੰਦਾਂ ਵਿੱਚ ਬੱਝਿਆ ਹੋਇਆ ਮਨੁੱਖ ਪਰਮਾਤਮਾ ਨੂੰ ਨਹੀਂ ਮਿਲ ਸਕਦਾ। ਅਗਿਆਨਤਾ ਹੋਣ ਕਾਰਨ ਜੋ ਜੋ ਵੀ ਉਹ ਕੰਮ ਕਰਦਾ ਹੈ, ਉਸ ਵਿੱਚ ਮਾਇਆ ਦਾ ਪ੍ਰਭਾਵ ਬਣਿਆ ਰਹਿੰਦਾ ਹੈ। ਨੀਵੀਂ ਸੋਚ, ਪਦਾਰਥਾਂ ਦਾ ਮੋਹ ਹਰ ਵੇਲੇ ਮਨ ਤੇ ਪ੍ਰਭਾਵ ਪਾਈ ਰੱਖਦਾ ਹੈ। ਸ਼ਲੋਕ। ਮਾਇਆ ਡੋਲੇ ਬਹੁ ਵਿਧੀ ਮਨ ਲਪਟਿਓ ਤੇ ਸੰਗ, ਮਾਂਗਣ ਤੇ ਜੇ ਤੁਮ ਰਖੋ ਸੋ ਨਾਨਕ ਨਾਮੇ ਰੰਗ। ਮੋਹ ਮਾਇਆ ਦੀ ਵਾਹ ਲੱਗੀ ਹੋਣ ਕਰਕੇ ਨਾਮ ਦਾ ਰੰਗ ਜੀਵ ਦੇ ਮਨ ਤੇ ਨਹੀਂ ਚੜ੍ਹਦਾ। ਪ੍ਰਾਣੀ ਜੋ ਜੋ ਕਰਮ ਕਰਦਾ ਹੈ, ਉਹਦਾ ਮਨ ਡੋਲਦਾ ਰਹਿੰਦਾ ਹੈ। ਅਹੰਗ ਵਾਲੀ ਮੱਤ ਹੋਣ ਕਾਰਨ ਸੱਚ ਨੂੰ ਸਮਝ ਨਹੀਂ ਸਕਦਾ। ਜੇਕਰ ਗੁਰਮਤਿ ਦੀ ਸੰਗਤ ਹੋ ਜਾਵੇ ਤਾਂ ਸਮਝ ਆਉਂਦੀ ਹੈ, ਹਰ ਦਿਸਦੀ ਚੀਜ਼ ਮਾਇਆ ਹੈ, ਇਸ ਨੇ ਸਦਾ ਵਾਸਤੇ ਸਾਥ ਨਹੀਂ ਦੇਣਾ। ਪਰਮਾਤਮਾ ਦੀ ਕਲਾ ਵਰਤੇ ਤਾਂ ਸੋਝੀ ਆਉਂਦੀ ਹੈ। ਜੀਵ ਤਿੰਨਾਂ ਗੁਣਾਂ ਦਾ ਮੋਹ ਛੱਡ ਕੇ ਪ੍ਰਭੂ ਦੀ ਸੰਗਤ ਕਰਦਾ ਹੈ, ਮਨ ਰੱਜ ਜਾਂਦਾ ਹੈ, ਚਿੱਤ ਡੋਲਦਾ ਨਹੀਂ, ਭਟਕਦਾ ਨਹੀਂ, ਸੱਚ ਦੀ ਪਹਿਚਾਣ ਆ ਜਾਂਦੀ ਹੈ। ਸਭ ਥਾਂ ਇੱਕ ਦਾ ਹੁਕਮ ਵਰਤਦਾ ਨਜ਼ਰ ਆਉਂਦਾ ਹੈ, ਨਾਮ ਦਾ ਰੰਗ ਚੜ੍ਹ ਜਾਂਦਾ ਹੈ।